ਜਦੋਂ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ ਤਾਂ ਡਿਸਟ੍ਰਿਕਟ ਪੁਲਿਸ ਉਸ ਨੂੰ ਟੈਕਟ ਕਰਨ ਲਈ ਪੂਰੇ ਸੈਂਸੀਅਰ ਐਫਰਟਸ ਕਰਦੀ ਹੈ ਇਸੇ ਤਰ੍ਹਾਂ 26 27 ਦੇ ਦਰਮਿਆਨੀ ਰਾਤ ਪਿੰਡ ਸ਼ਬੂਆ थाना ਕਾਠਗੜ ਦੇ ਵਿੱਚ ਇੱਕ ਰਮੇਸ਼ ਕੁਮਾਰ ਉਲਫ ਪਲਵਾਨ ਨਾਮ ਦੇ ਵਿਅਕਤੀ ਦਾ ਦੋ ਵਿਅਕਤੀਆਂ ਨੇ ਕਤਲ ਕਰ ਦਿੱਤਾ ਇਸ ਤੋਂ ਬਾਅਦ ਐਸਪੀਡੀ ਡੀਐਸਪੀਡੀ ਡੀਐਸਪੀ ਬਲਾਚੌਰ ਸੀਐਨ ਚਾਰਜ ਤੇ ਐਸਐਚਓ ਕਾਠਗੜ ਦੀ ਇੱਕ ਟੀਮ ਬਣਾਈ ਗਈ ਇਨਾਟੀ ਇਸ ਟੀਮ ਨੇ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਦੋ ਵਿਅਕਤੀਆਂ ਨੂੰ ਟਰੇਸ ਕੀਤਾ ਤੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਇੱਕ ਸੰਦੀਪ ਕੁਮਾਰ ਪੁੱਤਰ ਰੂਪlal ਇਹ ਜਿਹੜਾ ਉਸੇ ਪਿੰਡ ਦਾ ਰਹਿਣ ਵਾਲਾ ਹੈ ਥਾਣਾ ਕਾਟਗੜ ਦਾ ਤੇ ਦੂਸਰਾ ਗੋਲਦੀ ਪੁੱਤਰ ਰਾਮਪਾਲ ਇਹ ਵੀ ਪਿੰਡ ਸੁਭੂਵਾਲ ਥਾਣਾ ਕਾਟਗੜ ਦਾ ਰਹਿਣ ਵਾਲਾ ਹੈ ਇਹਨਾਂ ਨੇ ਜੋ ਉਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਦਾਤਰ ਵਰਤੀਆਂ ਸੀਗੀਆਂ ਦੋ ਉਹ ਵੀ ਇਹਨਾਂ ਕੋਲੋਂ ਰਿਕਵਰ ਹੋ ਗਈਆਂ ਤੇ ਇੱਕ ਸਵਿਫਟ ਗੱਡੀ ਦਾ ਇਹਨਾਂ ਨੇ ਇਸਤੇਮਾਲ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਲਈ ਤੇ ਦੋ ਦੋਵੇਂ ਬੰਦੇ ਜਿਹੜੇ ਹੈਗੇ ਆ ਅਰੈਸਟ ਹੋ ਗਏ ਸਰ ਮਾਰਨ ਦਾ ਕਾਰਨ ਕੀ ਇਹਦੇ ਵਿੱਚ ਜੋ ਸਾਹਮਣੇ ਆਇਆ ਹੈਗਾ ਜੋ ਸੰਦੀਪ ਕੁਮਾਰ ਸੀਗਾ ਉਹਦੀ ਵਜ੍ਹਾ ਰੰਜਿਸ਼ ਇਹ ਸੀਗੀ ਕਿ ਇਹ ਇਹਨੂੰ ਪਰਸਨਲ ਕਮੈਂਟਸ ਬਹੁਤ ਕਰਦਾ ਸੀ ਇਹਦੇ ਕਹਿਣਾ ਹੈਗਾ ਕਿ ਮੇਰੇ ਪਰਿਵਾਰ ਬਾਰੇ ਬਹੁਤ ਗਲਤ ਬਿਆਨਬਾਜ਼ੀ ਕਰਦਾ ਸੀ ਜਿੰਨਾ ਕਰਕੇ ਇਹਨਾਂ ਦੇ ਵਿੱਚ ਪਹਿਲਾਂ ਵੀ ਮਨਵਟਾਵ ਰਹਿੰਦਾ ਸੀਗਾ ਤਾਂ ਉਸ ਦਿਨ ਇਹਨੇ ਟੈਸ਼ ਦੇ ਵਿੱਚ ਆ ਕੇ ਗੁੱਸੇ ਦੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ ਜੋ ਗੋਲਡੀ ਹੈ ਉਹ ਸੰਦੀਪ ਦਾ ਦੋਸਤ ਹੈ ਉਹਨੇ ਆਪਣੇ ਦੋਸਤ ਦਾ ਇਸ ਕੰਮ ਦੇ ਵਿੱਚ ਸਾਥ ਦਿੱਤਾ ਸਰ ਦੋਸਤਾਂ ਪਹਿਲਾਂ ਜੋ ਪਲਵਾਨ ਦੀ ਲੜਾਈ ਹੋਈ ਸੀ ਉਹ ਸੰਦੀਪ ਨਾਲ ਹੀ ਹੋਈ ਸੀ ਜੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਉਸ ਚ ਲੱਗਦਾ ਹੈਗਾ ਕਿ ਹਾਂ ਮੈਂ ਜਿੱਦਾਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਦਾ ਮਨਵਟਾਵ ਰਹਿੰਦਾ ਪਹਿਲਾਂ ਵੀ ਇਹਨਾਂ ਨੇ ਆਪਸ ਛੋਟਾ ਮोटा ਨਾਲ ਝਗੜਾ ਹੋਇਆ ਕਿ ਤੁਸੀਂ ਉਸੇ ਸਪੈਸੀਫਿਕ ਗੱਲ ਕਰ ਰਹੇ ਹੋ ਉਸੇ ਦੇਖ ਰਹੇ ਨੇ ਮੈਨੂੰ ਪਤਾ ਨਹੀਂ ਸੀ ਰਮੇਸ਼ ਦਾ ਪਛੋਕਰ ਕਿ ਹੁਣ ਪਤਾ ਲੱਗਦਾ ਤਾਂ ਪਛੋਕਰ ਕਿੱਥੇ ਦਾ ਰਮੇਸ਼ ਬਾਰੇ ਜਿੰਨਾ ਹੁਣ ਤੱਕ ਸਮਝ ਆਇਆ ਜੀ ਉੱਥੇ ਹੀ ਲੋਕਲ ਉਹ ਕਾਫੀ ਸਮੇਂ ਤੋਂ ਰਹਿ ਰਿਹਾ ਹੈਗਾ ਬਟ ਪਿੱਛੋਂ ਕਿੱਥੇ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ ਹੈ ਉਹ ਹਜੇ ਤੱਕ ਵੈਰੀਫਾਈ ਨਹੀਂ ਹੋਇਆ ਇਹ ਉਸ ਬੰਦੇ ਦੇ ਕਿੰਨੇ ਮਾਮਲੇ ਦੱਸੇ ਗਏ ਸੰਦੀਪ ਤੇ ਇੱਕ ਪਹਿਲਾਂ ਵੀ ਜਿਹੜਾ ਥਾਣਾ ਪੋਜੇਵਾਲ ਦੇ ਵਿੱਚ 2012 ਦੇ ਵਿੱਚ 302 ਦਾ ਮਾਮਲਾ ਦਰਜ ਹੈ ਉਸ ਤੋਂ ਇਲਾਵਾ 2 ਐਫਆਈਆਰ ਉਸਤੇ ਹੋਰ ਦਰਜ ਹੈਗੇ ਕੋਈ ਕੋਈ ਸਜ਼ਾ ਹੋਈ ਹੈ 302 ਮਾਮਲੇ ਤੇ ਕੀ ਹਲੇ ਤੱਕ 302 ਮਾਮਲੇ ਜੀ ਉਹਨੂੰ ਸਜ਼ਾ ਹੋ ਗਿਆ ਹੈਗਾ ਤੇ ਉਹ ਇਸ ਵਕਤ ਜ਼ਮਾਨਤ ਤੇ ਹੈਗਾ 9 ਸਾਲ ਦੀ ਸਜ਼ਾ ਉਹਨੇ ਕੱਟ ਲਈ ਹੈ ਇਸ ਵਕਤ ਬਾਅਦ ਜ਼ਮਾਨਤ ਤੇ ਸਰ ਵੱਡੀ ਕਰਾਇਤੇ ਲੈ ਕੇ ਗਈ ਸੀ ਕਿ ਜਗਨ ਉਹਦੀ ਆਪਣੀ ਹੈਗੀ ਹੈ ਇਹ ਜਿਹੜੀ ਗੱਡੀ ਹੈਗੀ ਇਹ ਵਾਈਟ ਸਵਿਫਟ ਇਹ ਇਹਦੀ ਸੰਦੀਪ ਦੀ ਹੈਗੀ ਹੈ ਇਹ ਆਪ ਹੀ ਯੂਜ਼ ਕਰਦਾ ਸੀਗਾ ਤਾਂ ਉਹ ਵੀ ਇੱਕ ਕਾਰਨ ਰਿਹਾ ਇਹਨੂੰ ਆਇਡੈਂਟੀਫਾਈ ਕਰਨ ਦਾ ਰਿਮਾਨ ਸਰ ਜੀ ਇਹਦੇ ਕਲੂ ਕਿੱਥੋਂ ਮਿਲੇ ਜੀ ਜਿੱਦਿ ਰਾਤ ਦੀ ਵਾਰਦਾਤ ਹੈਗੀ ਬਾਰਾਂ ਵਜੇ ਤੇ ਸੀਸੀਟੀਵੀ ਕੈਮਰੇ ਚ ਜਿਹੜੀਆਂ ਫੁਟੇਰੀਆਂ ਆਈਆਂ ਉਹ ਵੀ ਨਹੀਂ ਬਿਲਕੁਲ ਜੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕੁਝ ਹਿਊਮਨ ਇੰਟਲ ਨਾਲ ਤੇ ਕੁਝ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਜਿਹੜੇ ਇਹਨਾਂ ਦੇ ਕਲੂ ਮਿਲੇ ਉਹ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਇਸ ਟਾਈਮ ਨਹੀਂ ਸ਼ੇਅਰ ਕਰ ਸਕਦੇ ਹੋਗਾ ਰਿਮਾਨ ਪlier ਜੀ ਹਾਂ ਜੀ ਹਾਂ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਨਤ ਲੇਕਿੰਗ ਹਾਂ ਜੀ ਪੇਸ਼ ਕਰਨਾ ਹੈ ਜੀ ਪੇਸ਼ ਕਰਕੇ ਜਦ ਜਿੰਨੇ ਦਾ ਵੀ ਰਿਮਾਨ ਮਿਲੇਗਾ ਤੁਹਾਨੂੰ ਸਿਕੰਦਰ ਜੀ ਥੈਂਕ ਯੂ ਜੀ